ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨ ਧੰਨ ਸਵਾਮੀ ਮਹੇਸ਼ ਮੁਨੀ ਜੀ ਮਹਾਰਾਜ ਬੁਰੇ ਵਾਲਿਆਂ ਦੀ ਕਿਰਪਾ ਦੇ ਨਾਲ ਨਵਾਂ ਆਸ਼ਰਮ, ਜਿਹੜੀ ਤੁਸੀਂ ਪਿੱਛੇ ਬਿਲਡਿੰਗ ਦੇਖ ਰਹੇ ਹੋ ਜੀ, ਇਹ ਨਵਾਂ ਆਸ਼ਰਮ ਬਣ ਗਿਆ ਜੀ। ਇਹ ਆਸ਼ਰਮ ਮਾਨਸਾ ਤੋਂ ਸਰਦੂਲਗੜ੍ਹ ਰੋਡ ਤੇ ਹੈ ਜੀ। ਝੁਨੀਰ ਤੋਂ ਤਿੰਨ ਕਿਲੋਮੀਟਰ ਫੱਤਾ ਮਾਲੋਕੇ ਪਿੰਡ ਆ ਜੀ, ਉੱਥੇ ਇਹ ਬਿਲਡਿੰਗ ਬਣਾਈ ਆ ਜੀ। ਸੰਤਾਂ ਨੇ ਕਿਰਪਾ ਕੀਤੀ ਆ ਆਪਣੇ ਤੇ, ਇਹ ਬਿਲਡਿੰਗ ਬਣਾ ਕੇ ਦਿੱਤੀ ਹੈ ਜੀ। ਆ ਬਿਰਧ ਤੇ ਅਪਾਹਜ ਆਸ਼ਰਮ, ਜਿਹੜੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਕੋਈ ਨਹੀਂ ਸਾਂਭਦਾ ਘਰਾਂ ਦੇ ਵਿੱਚ, ਜਿਹੜੇ ਸੜਕਾਂ ਤੇ ਪਏ ਆ, ਜਿਹੜੇ ਅਪਾਹਜ ਆ, ਤੁਰ ਫਿਰ ਨਹੀਂ ਸਕਦੇ, ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ, ਸੜਕਾਂ ਤੇ ਪਏ ਆ ਜੀ, ਇਹ ਘਰ ਉਹਨਾਂ ਵਾਸਤੇ ਬਣਾ ਕੇ ਦਿੱਤਾ ਜੀ। ਸੰਤਾਂ ਨੇ ਕਿਰਪਾ ਕੀਤੀ ਆ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਜੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਲੋੜਵੰਦ ਆ ਉਹਨਾਂ ਤੱਕ ਆਪਾਂ ਪਹੁੰਚ ਸਕੀਏ, ਉਹਨਾਂ ਦੀ ਆਪਾਂ ਸੇਵਾ ਕਰ ਸਕੀਏ, ਉਹਨਾਂ ਨੂੰ ਆਪਾਂ ਇੱਥੇ ਆਸ਼ਰਮ 'ਚ ਲਿਆ ਸਕੀਏ ਜੀ। ਤੇ ਮਾਨਸੇ, ਸਰਦੂਲਗੜ੍ਹ, ਝੁਨੀਰ, ਇੱਧਰ ਨੇੜੇ ਨੇੜੇ ਦੇ ਪਿੰਡਾਂ ਦੇ ਵੀਰਾਂ ਨੂੰ ਵੀ ਮੇਰੀ ਬੇਨਤੀ ਹੈ ਜੀ, ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਆ। ਸਾਨੂੰ ਸੇਵਾਦਾਰਾਂ ਦੀ ਲੋੜ ਆ, ਸਿਰਫ ਸਾਨੂੰ ਸੇਵਾਦਾਰਾਂ ਦੀ ਲੋੜ ਆ। ਤੁਸੀਂ ਰਲ ਕੇ ਸਾਡੇ ਨਾਲ ਸੇਵਾ ਕਰੋ, ਇੱਥੇ ਆ ਕੇ ਸੇਵਾ ਕਰਾਓ ਜੀ। ਪੈਸੇ ਦੀ ਸਾਨੂੰ ਕੋਈ ਜ਼ਰੂਰਤ ਨਹੀਂ, ਸਿਰਫ ਸਾਨੂੰ ਸੇਵਾਦਾਰਾਂ ਦੀ ਤੇ ਤੁਹਾਡੀ ਸਪੋਰਟ ਦੀ ਲੋੜ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਸੇ-ਪਾਸੇ ਬਹੁਤ ਵਧੀਆ ਮਾਹੌਲ ਆ ਜੀ, ਪਾਰਕ ਬਣੇ ਹੋਏ ਆ। ਇਧਰਲੇ ਪਾਸੇ ਬਹੁਤ ਖੁੱਲੀ ਬਿਲਡਿੰਗ ਆ, ਇਧਰਲੇ ਪਾਸੇ ਦਫ਼ਤਰ ਬਣਨੇ ਆ, ਨਾਲ ਇੱਕ ਆਈ ਹਸਪੀਟਲ ਬਣਨਾ ਜਿੱਥੇ ਅੱਖਾਂ ਦਾ ਬਿਲਕੁਲ ਫ੍ਰੀ ਫ੍ਰੀ ਇਲਾਜ ਹੋਊਗਾ ਜੀ ਲੋੜਵੰਦਾਂ ਦਾ। ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਿਲਡਿੰਗਾਂ, ਜਿਵੇਂ ਆਹ ਤਕਰੀਬਨ ਦੋ ਸੌ ਬੈੱਡ ਦੀ ਬਿਲਡਿੰਗ ਤਿਆਰ ਆ ਜੀ ਆਪਣੀ। ਜਿਵੇਂ ਜਿਵੇਂ ਹੋਰ ਲੋੜ ਪਊਗੀ ਅੱਗੇ ਅੱਗੇ ਆਪਾਂ ਨੂੰ, ਉਵੇਂ ਉਵੇਂ ਆਪਾਂ ਹੋਰ ਬਿਲਡਿੰਗਾਂ ਤਿਆਰ ਕਰਾਂਗੇ। ਤੁਹਾਨੂੰ ਅੰਦਰੋਂ ਵੀ ਆਪਾਂ ਆਸ਼ਰਮ ਆਪਣਾ ਦਿਖਾ ਦਿੰਨੇ ਆ, ਆਜੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਸਾਨੂੰ ਸੇਵਾਦਾਰਾਂ ਦੀ ਬਹੁਤ ਜ਼ਰੂਰਤ ਆ। ਜਿਹੜਾ ਵੀ ਕੋਈ ਲੋੜਵੰਦ ਭੈਣ ਭਰਾ ਸਾਡੇ ਕੋਲੇ ਰਹਿ ਕੇ ਇੱਥੇ ਸੇਵਾ ਕਰ ਸਕਦਾ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਲਿਓ ਜੀ ਜੀ। ਤਾਂ ਉੱਥੇ ਅਸੀਂ ਰਿਹਾਇਸ਼ ਦਾ ਵੀ ਉਹਨਾਂ ਦਾ ਪ੍ਰਬੰਧ ਕਰਕੇ ਦੇਵਾਂਗੇ ਤੇ ਉਹਨਾਂ ਨੂੰ ਯੋਗ ਜਿਹੜੀ ਉਹਨਾਂ ਦੀ ਬਣਦੀ ਤਨਖਾਹ ਹੋਈ, ਉਹ ਵੀ ਅਸੀਂ ਦੇਵਾਂਗੇ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਬਹੁਤ ਐਵੇਂ ਦੇ ਬਜ਼ੁਰਗ ਨੇ, ਮਾਤਾਵਾਂ ਨੇ ਜਿਹੜੇ ਘਰਾਂ ਦੇ ਵਿੱਚ ਪਏ ਆ, ਜਿਨ੍ਹਾਂ ਨੂੰ ਕੋਈ ਨਹੀਂ ਸਾਂਭਦਾ, ਤੇ ਆਪਾਂ ਉਹਨਾਂ ਨੂੰ ਇੱਥੇ ਲਿਆ ਕੇ ਆਪਾਂ ਉਹਨਾਂ ਦੇ ਪੁੱਤ ਬਣ ਕੇ ਸੇਵਾਵਾਂ ਕਰ ਸਕੀਏ ਜੀ। ਆਹ ਦੇਖੋ ਕਮਰੇ, ਤਕਰੀਬਨ ਕੰਮ ਥੋੜਾ ਜਿਹਾ ਚੱਲ ਰਿਹਾ, ਥੋੜੇ ਤਕਰੀਬਨ ਪੰਦਰਾਂ ਵੀਹ ਦਾ ਕੰਮ ਦਿਨਾਂ ਦਾ ਕੰਮ ਰਹਿ ਗਿਆ। ਆਹ ਦੇਖੋ ਹਾਲ ਸਾਰੇ ਤਿਆਰ ਆ। ਇਹਦੇ ਵਿੱਚ ਇੱਕ ਦੇ ਵਿੱਚ ਅੱਠ ਅੱਠ ਦਸ ਦਸ ਬੈੱਡ ਲੱਗ ਜਾਣੇ ਆ। ਤਕਰੀਬਨ ਆਪਣੇ ਕੋਲੇ ਵੀਹ ਕਮਰੇ ਨੇ, ਦੋ ਸੌ ਬੈੱਡ ਦੀ ਇਮਾਰਤ ਆ ਜੀ ਇਹ। ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਸ਼ੇਅਰ ਕਰਿਓ, ਉਹਨਾਂ ਲੋੜਵੰਦਾਂ ਤੱਕ ਪਹੁੰਚਾਓ ਜਿਨ੍ਹਾਂ ਦੀ ਆਪਾਂ ਸੇਵਾ ਕਰ ਸਕੀਏ। ਸਾਨੂੰ ਸੇਵਾਦਾਰਾਂ ਦੀ ਬਹੁਤ ਜ਼ਰੂਰਤ ਆ।
ਜਿਹੜੇ ਭੈਣ ਭਰਾ ਸਾਡੇ ਕੋਲ ਇੱਥੇ ਰਹਿ ਕੇ ਸੇਵਾ ਕਰ ਸਕਦੇ ਆ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਲਿਓ ਜੇ। ਸਾਨੂੰ ਡਾਕਟਰ ਦੀ ਵੀ ਜ਼ਰੂਰਤ ਹੈ ਇਹਦੇ ਵਿੱਚ। ਇੱਥੇ ਨੇੜੇ ਦਾ ਭੈਣ ਭਰਾ ਕੋਈ ਹੋਇਆ, ਉਹ ਸਾਨੂੰ ਅਸੀਂ ਉਹਨਾਂ ਦੀਆਂ ਵੀ ਸੇਵਾਵਾਂ ਲੈਣੀਆਂ ਇੱਥੇ। ਸਾਨੂੰ ਲਾਂਗਰੀ ਦੀ ਵੀ ਲੋੜ ਆ ਜੀ, ਸਾਨੂੰ ਪਹਿਰੇਦਾਰਾਂ ਦੀ ਵੀ ਲੋੜ ਆ, ਸਾਨੂੰ ਟੇਕ ਕੇਅਰ ਜਿਹੜੇ ਕਰਦੇ ਆ ਉਹਨਾਂ ਦੀ ਵੀ ਜ਼ਰੂਰਤ ਆ ਜੀ। ਉਹਨਾਂ ਨੂੰ ਯੋਗ ਸੈਲਰੀ ਵੀ ਦਿੱਤੀ ਜਾਊਗੀ, ਤਨਖਾਹ ਉਹਨਾਂ ਦੀ ਦਿੱਤੀ ਜਾਊਗੀ। ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡੇ ਨੰਬਰ ਸਤਾਨਵੇਂ ਛੇ ਇਕਿਆਸੀ ਜ਼ੀਰੋ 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 ਚੁਰਾਸੀ, ਚੁਰਾਸੀ ਦੋ ਸੌ ਅਠੱਤਰ, ਜ਼ੀਰੋ ਜ਼ੀਰੋ ਅੱਠ ਪੰਜ, ਇਹ ਸਾਡੇ ਨੰਬਰ ਆ ਜੀ। ਸਾਡੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਵੀ ਸਕਦੇ ਆ ਤੇ ਜਾਣਕਾਰੀ ਦੇ ਵੀ ਸਕਦੇ ਆ ਜੀ। ਜਰੂਰ ਸੰਪਰਕ ਕਰਿਓ ਤੇ ਤੁਹਾਡੇ ਸਾਥ ਦੀ ਜ਼ਰੂਰਤ ਆ, ਸਿਰਫ ਸਾਨੂੰ ਸੇਵਾਦਾਰਾਂ ਦੀ ਜ਼ਰੂਰਤ ਆ ਜੀ। ਸੇਵਾਦਾਰ ਜਿਹੜੇ ਸਾਡੇ ਨਾਲ ਰਲ ਕੇ ਸੇਵਾ ਕਰ ਸਕਦੇ ਹੋ, ਸਾਡੇ ਨਾਲ ਜਰੂਰ ਸੰਪਰਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।